ਮਾਰਨਿੰਗ ਸਾਡੀ ਹੋਣਾ ਹੀ ਆ ਥੋੜੀ ਗੁੱਡ ਮਾਰਨਿੰਗ। ਰਾਤ ਦਾਰੂ ਪੀਤੀ ਚ ਤੇ ਆਹ ਵੇਖੋ ਸਾਡੇ ਮੰਜੇ ਥੁੜ ਗਏ ਆ ਤੇ ਕੁਰਸੀਆਂ ਦੇ ਉੱਤੇ ਬੰਦਿਆਂ ਨੂੰ ਸੌਣਾ ਪੈ ਰਿਹਾ, ਕੀ ਕਰੀਏ? ਮੈਡਮ ਜੀ, ਮੰਜੇ ਹੈ ਨਹੀਂ ਅੰਦਰ। ਇਹ ਹੁਣ ਚੂੜਾ ਚੜਾਉਣ ਲੱਗੇ ਹੈ, ਨਹਾਈ ਧੋਈ ਹੋ ਗਈ, ਨਿਬੜ ਗਈ ਕੰਪਲੀਟ। ਚਲੋ ਜੀ ਠੀਕ ਆ, ਵਧੀਆ। ਤੇ ਲੈ ਵੀ ਚਲੋ ਵੀ।
ਜੀ ਵਾਹ, ਹੈਂਡ ਵਰਕ ਦਾ ਸੂਟ ਤੁਸੀਂ ਪਾਇਆ ਮੈਡਮ, ਤੁਸੀਂ ਵੀ? ਵਾਹ ਜੀ ਵਾਹ, ਵਿਆਹ ਤੇ ਚੱਲੀਆਂ ਤੁਸੀਂ? ਵਾਲ ਚੈੱਕ ਕਰਾਓ ਤੁਹਾਡੇ ਕਿੱਡੇ ਲੰਮੇ ਜੀ। ਵਾਹ ਜੀ, ਸਾਡੀ ਕੁੜੀ ਦੇ ਵਾਲ ਤੁਹਾਡੇ ਨਿੱਕੇ ਜੇ। ਵਾਹ ਜੀ ਵਾਹ, ਕਮਾਲ ਹੋਈ ਪਈ ਆ। ਇੱਧਰ ਦੇਖੋ ਭੈਣ ਜੀ, ਲੈ
ਇੱਧਰ ਭੋਗ ਤੇ ਚੱਲੀ ਪਹਿਲੋਂ ਅਜੇ।
ਇੱਧਰ ਤਾਂ ਮੈਂ ਜਾ ਆਉਣਾ।
ਤੇ ਮੈਂ ਵੀ ਜਾ ਕੇ ਆਉਣਾ, ਮੁੜ ਕੇ ਉਹ ਕਹੂਗੀ ਇਕੱਲੇ ਆ ਗਏ, ਕੋਈ ਹੋਰ ਆਇਆ ਨਹੀਂ।
ਭੋਗ ਵਿਆਹ, ਵਾਹ ਜੀ ਵਾਹ। ਹੈ
ਕੋਈ ਗੱਲ ਆ
ਖੋ ਪੈਣ ਡਈ
ਬੜੀ ਲੱਗੀ ਖਲੋਤੀ ਆ।
ਇਹ ਪੋਲੇ ਜੇ ਟਾਈ ਕਿਹਨੂੰ ਪੁੱਛ ਕੇ ਪਾਲੀ ਭਾਈ ਤੁਸੀਂ?
ਇਹ ਭਾਈ ਐ ਹੀ ਆ।
ਹੈਂ? ਤੇ ਖਲਾਰੇ ਪਾ ਦੇ ਚੰਗਾ, ਚੱਕ ਦੇ ਗਰੀਬੀ। ਕਦੇ ਟੈਂਟ ਨਾਲ ਰਲ ਜਾਣੇ, ਕਦੇ ਕਿਹਦੇ ਨਾਲ ਹੈ।
ਮੇਰਾ ਜਿਹਦੇ ਨਾਲ ਰਲ ਗਏ ਉਹਦੇ ਨਾਲ।
ਉਹ ਭੈਣ ਜੀ ਚੱਕ ਦਿਓ ਗਰੀਬੀ।
ਚੱਕਾਂਗੇ ਹੀ।
ਅੱਜ ਪਰਲੀ ਭੈਣ ਜੀ ਨੇ ਟੈਂਟ ਨਾਲ ਦੇ ਹੀ ਪਾਲੇ। ਤੇਰੀ ਤੁਸੀਂ ਬੇਇੱਜ਼ਤੀ ਕਰੀ ਜਾਣੀ ਭਾਵਾ।
ਕੋਗੇ ਕੰਮ ਖੋਲਾ
ਦੱਬ ਦੋ ਕੰਮ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵਾਹ ਜੀ ਵਾਹ, ਹੈਂਡ ਵਰਕ ਦਾ ਸੂਟ ਤੁਸੀਂ ਪਾਇਆ ਮੈਡਮ, ਤੁਸੀਂ ਵੀ? ਵਾਹ ਜੀ ਵਾਹ, ਵਿਆਹ ਤੇ ਚੱਲੀਆਂ ਤੁਸੀਂ? ਵਾਲ ਚੈੱਕ ਕਰਾਓ ਤੁਹਾਡੇ ਕਿੱਡੇ ਲੰਮੇ ਜੀ। ਵਾਹ ਜੀ, ਸਾਡੀ ਕੁੜੀ ਦੇ ਵਾਲ ਤੁਹਾਡੇ ਨਿੱਕੇ ਜੇ। ਵਾਹ ਜੀ ਵਾਹ, ਕਮਾਲ ਹੋਈ ਪਈ ਆ। ਇੱਧਰ ਦੇਖੋ ਭੈਣ ਜੀ, ਲੈ ਹਜੇ ਤਿਆਰ ਹੀ ਨਹੀਂ ਹੋਈ ਤੂੰ?
ਮੈਂ ਤਾਂ ਤਿਆਰ ਹੋ ਗਈ, ਮੈਂ ਚੱਲੀ ਪਹਿਲੋਂ ਅਜੇ।
ਇੱਧਰ ਤਾਂ ਮੈਂ ਜਾ ਆਉਣਾ।
ਤੇ ਮੈਂ ਵੀ ਜਾ ਕੇ ਆਉਣਾ, ਮੁੜ ਕੇ ਉਹ ਕਹੂਗੀ ਇਕੱਲੇ ਆ ਗਏ, ਕੋਈ ਹੋਰ ਆਇਆ ਨਹੀਂ।
ਭੋਗ ਵਿਆਹ, ਵਾਹ ਜੀ ਵਾਹ, ਬੈਠੀ ਟੌਰ ਨਾ ਵੇ, ਵਿਆਹ ਦਾ ਬੜਾ ਚਾਅ, ਮਿੰਟ 'ਚ ਨਹਾ ਧੋ ਕੇ ਬਹਿ ਨਹੀਂ।
ਤੇ ਤੂੰ ਜੇ ਨਹੀਂ ਨਹਾ ਕੇ ਆਇਆ ਫਿਰ ਮੈਂ ਤਾਂ ਨਹਾ ਕੇ ਆਉਣਾ।
ਅਸੀਂ ਵੀ ਨਹਾ ਲਾਂਗੇ, ਠਾਂ ਪਾਣੀ ਨਾਲ ਜਵੈਰ ਸਾਡਾ।
ਹਾਂ, ਪਾਣੀ ਨਾਲ ਵੈਰ ਆ ਇੱਥੇ।
ਨਹਾ ਲਾਂਗੇ ਅਸੀਂ ਵੀ। ਚੱਕਦਾ ਗਰੀਬੀ। ਰੈਡੀ? ਮਾੜਾ ਦੱਸ ਦਿਓ ਆਪਦਾ ਆਪਦਾ ਸੂਟ ਡਿਜ਼ਾਈਨ ਕਿੱਥੋਂ ਹੋਏ ਤੁਹਾਡੇ, ਕਸਟਮਾਈਜ਼ ਕਿੱਥੋਂ ਹੋਏ ਤੁਹਾਡੇ? ਅੱਛਾ, ਲਿਪਸਟਿਕ ਵੀ ਲਾਈ ਅੱਜ ਮੈਡਮ ਤੁਸੀਂ। ਇਹ ਦੱਸੋ ਕਿੱਥੋਂ ਕਸਟਮ ਹੋਏ ਤੁਹਾਡੇ ਸੂਟ?
ਇਹ ਲਾਹੌਰ ਬੁਟੀਕ।
ਅੱਛਾ ਜੀ, ਉਹਨਾਂ ਦਾ ਨੰਬਰ?
ਉਹ ਇੱਕ ਦਿਨ ਚ ਹੀ ਸੀ ਦਿੰਦੇ।
ਇੱਕ ਦਿਨ ਜੀ ਸੀ ਦਿੰਦੇ ਆ, ਤੁਹਾਡੀ ਮਾਸੀ ਨਾ ਤਾਂ ਹੈ ਨਾ।
ਸਾਡੇ ਤਾਈਓ ਤਾਂ ਏਡੇ ਛੇਤੀ।
ਨੰਬਰ ਕਿੰਨਾ ਆ?
95 68 91 506।
ਚਲੋ ਠੀਕ ਹੈ ਜੀ, ਤੁਸੀਂ ਵੀ ਆਰਡਰ ਕਰਕੇ ਆਦੀ ਇਨਕੁਆਇਰੀ ਕਰ ਸਕਦੇ ਹੋ। ਤੇ ਵਾਹ ਜੀ ਵਾਹ।
ਜੇ ਤੁਸੀਂ ਐਵੇਂ ਆਰਡਰ ਕਰੋਗੇ ਤੇ ਐਵੇਂ ਦੇ ਹੀ ਸੋਹਣੇ ਸੋਹਣੇ ਸੂਟ ਤੁਹਾਨੂੰ ਪਾਉਣ ਨੂੰ ਮਿਲਣਗੇ।
ਲਾ ਖਿੱਚ ਕੇ ਜੁੱਡੀ ਘੱਟ ਲਾ। ਆਏ ਓਏ, ਬਲੇਜ਼ਰ ਨੂੰ ਤਾਂ ਜੱਫੀ ਪਾਈ ਪਈ ਆ। ਚੱਲ ਚੱਲ, ਚੱਕ ਦੇ ਗਰੀਬੀ।
ਨਹੀਂ ਨਹੀਂ, ਪੈਸਾ ਪਾ ਕੇ ਵੇਂਦੇ, ਪਾ ਕੇ ਵੇਂਦੇ ਯਾਰ।
ਹੈਗਾ ਹੀ ਨਿੱਕਾ ਤੇ।
ਲਓ ਵੀ, ਬੀਬੀ ਜੀ ਤਿਆਰ ਹੋ ਚੁੱਕੇ ਨੇ, ਬਹੁਤ ਹੀ ਸੋਹਣੇ ਲੱਗ ਰਹੇ, ਗੋਲ ਮਟੋਲ ਤੁਸੀਂ। ਨਹੀਂ ਨਹੀਂ, ਬਹੁਤ ਸੋਹਣਾ ਤਿਆਰ ਕੀਤਾ। ਲਓ ਵੀ।
ਐਸਟੀਮੇਟ ਨਹੀਂ ਕਰਨਾ ਮੋਟੇ ਨੂੰ, ਸਹੀ ਗੱਲ ਆ, ਠੀਕ ਆ ਕਿ ਨਹੀਂ? ਚੱਕ ਦੂ ਗਰੀਬੀ।
ਕੱਲਾ ਕੱਲਾ
ਲਿਆਂਦੇ ਕਿਸੇ ਨੇ ਹੈ? ਕੋਈ ਨਹੀਂ ਗੱਲ ਆ ਬਾਗੇ ਉਹ ਰੰਗੀ 2 ਵੱਜਣ ਨੂੰ ਆ ਤੇ ਖੋ ਪੈਣ ਦਈ ਜੇ।
ਆਹੋ, ਭੁੱਖ ਬੜੀ ਲੱਗੀ ਖਲੋਤੀ ਆ।
ਚੱਕ ਦੋ ਕੰਮ ਨੂੰ। ਇਹ ਬੋਲੇ ਜੇ ਟਾਈ ਕਿਹਨੂੰ ਪੁੱਛ ਕੇ ਪਾਲੀ ਭਾਈ ਤੁਸੀਂ?
ਇਹ ਭਾਈ ਐ ਹੀ ਆ ਫਿਰ।
ਹੈ ਉਹ ਮਾੜਾ ਜਿਹਾ ਉਹਨੂੰ ਲੈ ਆਈਏ ਤੇ ਖਲਾਰੇ ਪਾ ਦੇ ਚੰਗਾ, ਚੱਕ ਦੇ ਗਰੀਬੀ।
ਚਲੋ ਚਲੋ, ਪਹਿਲਾਂ ਖਾ ਲਈਏ ਕੋਈ ਮਾੜਾ ਜਿਹਾ, ਭੁੱਖ ਬੜੀ ਲੱਗੀ ਆ।
ਮੈਂ ਟੇਬਲ ਟਾਕ ਹੋਊਗੀ ਸਾਰੀ ਅੱਜ। ਚਲੋ।
ਫੋਟੋਆਂ ਵੀ ਕਰਾਈ ਜਾਂਦਾ
ਹਰੇ ਹੁਰੇ ਹਰੇ ਐ ਹੀ ਆ ਤੇ
ਤੇ ਫਿਰ ਤੂੰ ਵੀ ਉਹੋ ਜਿਹਾ ਹੀ ਪਾ ਕੇ ਆਇਆ ਵਾ।
ਤੂੰ ਹਰੇ ਪਾਈ ਫਿਰਦੀ ਭੈਣ।
ਤੇ ਤੂੰ ਵੀ ਹਰਾ ਹੀ ਪਾ ਕੇ ਆਇਆ ਵੀਰ।
ਭੈਣ ਜੀ ਤੁਸੀਂ ਵੀ ਭਰਾਵਾ ਮੇਰੇ ਨਾਲ ਦੀ ਕੋਡ
ਉਹਨਾਂ ਦੇ ਗ੍ਰੀਨ ਹੀ ਆ।
ਕਦੇ ਟੈਂਟ ਨਾਲ ਰਲ ਜਾਣੇ, ਕਦੇ ਕਿਹਦੇ ਨਾਲ ਹੈ।
ਮੇਰਾ ਜਿਹਦੇ ਨਾਲ ਰਲ ਗਏ ਉਹਦੇ ਤੇ।
ਉਹ ਭੈਣ ਜੀ ਚੱਕ ਦਿਓ ਗਰੀਬੀ।
ਚੱਕਾਂਗੇ ਹੀ।
ਅੱਜ ਪਰਲੀ ਭੈਣ ਜੀ ਨੇ ਟੈਂਟ ਨਾਲ ਦੇ ਹੀ ਪਾਲੇ।
ਉਹਦਾ ਇਹਦਾ ਸੂਟ ਹੀ ਇਹੋ ਜਿਹਾ ਭੀੜਾ ਕਰ।
ਅੱਛਾ, ਨਹੀਂ ਤਾਂ ਹਰੇ ਹਰੇ ਹੋਣੇ ਸੀ।
ਇਹੋ ਜਿਹਾ ਹੀ ਹੋਣਾ।
ਇਹ ਤਾਂ ਗਲਤ ਆ ਤੁਹਾਡੇ ਬਈ, ਫਾਲਟ ਆ ਤੁਹਾਡੇ ਬੁਟੀਕ ਦੀ।
ਇਹ ਸਾਡੀ ਨਹੀਂ ਸਟਿਚਿੰਗ, ਇਹਨਾਂ ਨੇ ਕਿਤੋਂ ਹੋਰ ਕਰਵਾਈ ਸੀ।
ਉਹ ਅੱਛਾ, ਮੈਡਮ ਵੀ ਆਏ ਹੋਏ ਨੇ।
ਪਕੌੜੇ ਪਾੜ ਮਹਿਕਮਾ।
ਪਕੌੜੇ ਪਾਕ ਮੈਂ ਉਹ ਬੱਸ ਕਰ ਕਾਕੇ ਯਾਰ। ਨਾ ਮਰਜ਼ੀ ਧੱਕਾ ਕਰ ਲੈਣ, ਤੁਸੀਂ ਨਹੀਂ ਹੋ ਸਕਦੀਆਂ ਪਤਲੀਆਂ। ਕੰਟਰੋਲ ਤਾਂ ਰੱਖਣਾ ਪੈਣਾ ਖਾਣ ਪੀਣ ਤੇ, ਮਾੜਾ ਮੋਟਾ ਪਰਹੇਜ਼ ਕਰੋ।
ਖਾਣਾ ਹੀ ਪੈਣਾ, ਢਿੱਡ ਤਾਂ ਨਾਲ
ਖਾਲੀ ਜਾਣ ਕੇ ਹੀ ਆ, ਉਦੋਂ ਪਹਿਲਾਂ ਪਹਿਲਾਂ ਸਨੈਪਚੈਟ ਮੈਂ ਪਾ ਦਿੰਦਾ ਤੁਹਾਡੀ।
ਆ, ਢਿੱਡ ਤਾਂ ਨਾਲ ਹੀ ਲੈ ਕੇ ਆਏ ਆ, ਥੋੜਾ ਬਹੁਤ ਤਾਂ ਖਾਣਾ ਹੀ ਪੈਣਾ।
ਮੰਮੀ ਬਸ ਕਰਿਆ ਕਰ, ਬਾਹਲਾ ਵੱਡਾ ਢਿੱਡ ਆ। ਥੋੜਾ ਖਾਣਾ। ਹਾਂ ਕਹਿੰਦੇ ਹੀ
ਆਟਾ ਰੇੜ ਕੁੰਡੇ ਕਟਾ ਲਓ, ਅੱਜ ਵਿਆਹ ਵਾ, ਮੈਂ ਆਰਾਮ ਨਾਲ ਖਾਣਾ।
ਆਹ ਕੀ ਖਾਣ ਦਈ ਤੂੰ?
ਛੋਲੇ ਭਟੂਰੇ।
ਤੇਰਾ ਭਰਾ ਵੇਖੇ ਦਾ ਨਾਲ ਇਹਨਾਂ ਦੋਵਾਂ ਦੀ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਬਣਦੀ। ਤੇਰਾ ਪਿਆਰ ਕਿਹਦੇ ਨਾਲ ਜ਼ਿਆਦਾ? ਭੈਣਾਂ ਨਾਲ? ਉਹਨਾਂ ਨਾਲ ਘੱਟ ਆ?
ਉਹਨਾਂ ਨੇ ਤਾਂ ਆਪਦੇ ਸੌਸ ਵਾਲੇ ਸਮੋਸੇ ਮੇਰੀ ਮਿੱਠੀ ਮਿੱਠੀ ਪਲੇਟ 'ਚ ਰੱਖ।
ਲੜਦੀ ਬਹੁਤ ਆ? ਕਾਹ ਤੋਂ ਇੰਨਾ ਲੜਦੀ ਐ?
ਜਦੋਂ ਮੈਨੂੰ ਗੁੱਸਾ ਹੀ ਇੰਨਾ ਭਰਿਆ।
ਹਾਂ ਆ ਡੈਡੀ ਨਾਲ ਦਾ ਬਣਿਆ ਫਿਰਦਾ ਅੱਜ ਤਾਂ ਪੂਰਾ। ਹੋ ਠੀਕ ਠਾਕ ਸ਼ਾ?
ਹਾਂਜੀ, ਵਧੀਆ ਜੀ, ਬਹੁਤ ਵਧੀਆ ਜੀ।
ਚਲੋ ਵਧੀਆ ਵਧੀਆ ਜੀ, ਠੀਕ ਆ ਨੂੰ ਓਕੇ ਆ ਬਰਾਬਰ।
ਅੱਛਾ, ਬੋਤਲ ਦੇ ਵਿੱਚ ਢੱਕਣ ਵਾੜ ਵਾੜ ਕੇ ਸੁੱਟੀ ਜਾਂਦਾ ਵਾ।
ਕੀ ਖਾਣ ਲੱਗੀ ਹੈ?
ਲਿਮਕਾ ਵੀ ਰੱਖ ਦੇ।
ਤੇਰੀ ਤੁਸੀਂ ਬੇਇੱਜ਼ਤੀ ਉਹਨੇ ਕਰੀ ਜਾਣੀ ਭਾਵਾ।
ਕੋਕ ਏਕਮ ਤੋਂ ਖੋਲਾ।
ਦੱਬ ਦੋ ਕੰਮ।
ਨਹੀਂ ਪੀਣਾ ਮੈਂ।
ਪੀਓ ਪੀਓ ਏਕਮ ਜੀ।
ਲਿਆ ਦਿਨਾ। ਹਾਂਜੀ ਝਿੰਜਰ ਸਾਹਿਬ, ਵਧੀਆ ਲੱਗਣ ਦੇ? ਸੇਵਾ ਕਿਉਂ ਨਹੀਂ ਕਰਦੇ? ਲੈ ਦੱਸੋ, ਹੱਥ ਹੋ ਗਿਆ। ਉਹ ਕਰੋ ਮੇਰੇ ਸਿਰ ਤੇ ਵੇਖੋ ਤੁਸੀਂ ਝਿੰਜਰ ਸੁਣਨ ਚ ਮਸਤਾਂ ਬੈਠੀਆਂ ਟੌਰ ਨਾਲ ਹੈ।
ਝਿੰਜਰ ਸੁਣਨ ਚ ਤਾਂ ਕੋਈ ਨਹੀਂ ਮਸਤ
ਤੇ ਨਹੀਂ ਸੁਣਨ ਦਈਆਂ ਨੂੰ। ਬੀਬੀਆਂ ਦੀ ਗੁਫ਼ਤਗੂ ਚੱਲੀ ਜਾਂਦੀ ਹੈ। ਕਹਿੰਦੇ ਮੇਰੇ ਵੀਡੀਓ ਮੂੰਹ ਖਾਈ ਨਹੀਂ ਇੱਧਰ ਨੂੰ। ਹੁਣ ਤਾਂ ਠੀਕ ਹੋ ਗਿਆ, ਪਹਿਲਾਂ ਤਾਂ ਇਹਦੇ ਚਿੱਟੀਆਂ ਮੁੱਛਾਂ ਆ ਗਈਆਂ ਸੀ 4 ਕੁ ਦਿਨ ਪਹਿਲਾਂ ਤਾਂ, ਹਨਾ? ਹੁਣ ਤਾਂ ਠੀਕ ਹੋ ਗਈ, ਹੁਣ ਤਾਂ ਸਹੀ ਆ। ਹਰਜੀਤ ਕੌਰ ਜੀ, ਰੋਟੀ ਰੋਟੀ ਖਾ ਲਈ ਤੁਸੀਂ? ਕਿਵੇਂ ਪਕਵਾਨ ਸਵਾਦ ਸੀ? ਬਹੁਤ ਬਣਵਾਏ ਤੁਹਾਡੇ ਵਾਸਤੇ ਸਪੈਸ਼ਲ ਸੀ ਇਸੇ। ਮੈਂ ਨੂਰਪੁਰੇ ਵਾਲੇ ਨਾਰਾਜ਼ ਹੋ ਕੇ ਨਹੀਂ ਤੁਰਨੇ ਚਾਹੀਦੇ ਬਾਈ, ਨੂਰਪੁਰੇ ਵਾਲੇ ਸਾਰੇ ਰਾਜੀ ਹੋ ਕੇ ਤੁਰਨ। ਡੋਲੂ ਭਰਾ ਲਏ ਆਪਣੀ? ਓਹੋ, ਮੈਂ ਗੱਡੀ 'ਚ ਪਏ ਵੇਖੀਆਂ ਕਈਆਂ ਸਾਡੀਆਂ ਹੀ ਆ। ਚੱਲ ਦੇ ਦੇ, ਨਹੀਂ ਘਰੇ ਜਾ ਕੇ ਰੋਟੀ ਨਾ ਪਕਾਉਣੀ ਪਊਗੀ। ਠੀਕ ਆ, ਇਹ ਵੀ ਕੀ ਯਾਦ ਰੱਖਣਗੀਆਂ ਮੋਟੇ ਦੀ ਘਰ ਦੀ ਨੇ ਵੇਖ। ਓ ਓ ਓ।
ਹਾਂ।
ਹੁਣ ਬਾਹਰ ਚੱਲੀਆਂ?
ਹੁਣ ਬਾਹਰ ਬਹਿੰਦੇ।
ਮਿੱਠਾ ਘੱਟ ਖਾਣਾ, ਪਹਿਲਾਂ ਹੀ ਕਹਤਾ ਤੈਨੂੰ, ਬਹੁਤ ਘੱਟ ਖਾਣਾ ਮਿੱਠਾ।
ਇੱਕ ਬਰਫੀ ਦਾ ਟੁਕੜਾ ਖਾਦਾ।
ਇਹਦੇ ਮਗਰ ਨਾ ਲੱਗ ਜੀ।
ਇੱਕ ਤਾਂ ਬਣਦਾ ਹੀ ਆ।
ਹੁਣ ਅੰਦਰੋਂ ਕਹਿੰਦੇ ਢਿੱਡ ਨਹੀਂ ਭਰਿਆ ਤਾਂ ਆਪਾਂ ਬਾਹਰੋਂ ਚੱਲੇ।
ਤੇ ਬਾਹਰ ਚੱਲ ਗਏ, ਹੁਣ ਆਪਾਂ ਬਾਹਰ ਵੇਖੀਏ ਕੀ
ਬਾਹਰ ਵੇਖੀਏ।
ਚਲੋ ਵੇਖੋ ਕੁਲਬੀਰ ਝਿੰਜਰ ਜਾ ਕੇ। ਕਾਕੇ ਤਿਆਰ ਹੋ ਜਾ, ਕੌਣ ਆਉਣ ਲੱਗਾ? ਕੁਲਬੀਰ ਝਿੰਜਰ। ਕਦ ਹੋਣਗੇ ਵਿਆਹ ਮਿੱਤਰਾ?
ਆਏ ਤਾਂ ਆਪਣੇ ਵੇਖਣ ਦੇ ਦੇਣੀ ਆ।
ਵੇਖੀ ਤਾਂ ਜਾਈ ਤੇ ਪਰ ਪ੍ਰੈਕਟਿਸ ਬਹੁਤ ਆਪਣਾ ਨਾ, ਕੀ ਕੀ ਹੋਣ ਦਿਆ ਆ।
ਤੈਨੂੰ ਵਿੱਚ ਖਾਬਾਂ ਦੇ ਨਿੱਤ ਗਲਵੱਕੜੀ ਪਾਉਣੀ ਆ, ਤੈਨੂੰ ਦੱਸ ਨਹੀਂ ਸਕਦੀ ਮੈਂ ਤੈਨੂੰ ਕਿੰਨਾ ਚਾਹੁੰਨੀ। ਪੜਿਆ ਜੱਸੜਾਂ ਦਾ ਲਾਣਾ ਏ, ਮੇਰੇ ਬਾਬੇ ਦੀ ਐ ਪੂਰੀ, ਕੋਈ ਉੱਚਾ ਨਾ
Round 1.
ਕਰਾਣਾ ਏ। ਹੋਤੇ ਉਹਨਾਂ ਨਾਲ ਡੀਲਰਾਂ ਦੀ ਸਾਂਝ ਐ, ਜਿਹੜੇ ਸਾਡੀ ਕੌਮ ਦੇ ਗੱਦਾਰ ਨੇ। ਅਸੀਂ ਉਹ ਜਿਹੜੇ ਧਰਨੇ ਤੇ ਰਹਿੰਦੇ ਆ, ਤੁਸੀਂ ਉਹ ਜੋ ਚਲਾਉਂਦੇ ਸਰਕਾਰ ਨੇ। ਉਹ ਜਿਹੜੇ ਧਰਨੇ ਤੇ ਰਹਿੰਦੇ ਆ, ਤੁਸੀਂ ਉਹ ਜੋ ਚਲਾਉਂਦੇ ਸਰਕਾਰ ਨੇ।
ਤੇ ਲਾਉਣੀ ਆ, ਚੱਕ ਦੋ ਗਰੀਬੀ। ਖਾ ਖਾ ਖਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।